ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਭਾਦਰੋਂ ਮਹੀਨੇ ਦੀ ਸੰਗਰਾਂਦ ਹੈ। ਧੰਨ ਧੰਨ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਰਾਗ ਮਾਝ ਦੇ ਵਿੱਚ ਕਿਵੇਂ ਸਾਧ ਸੰਗਤਾਂ ਨੂੰ ਸਮਝਾਉਣਾ ਕੀਤਾ ਹੈ, ਆਓ ਸਰਵਣ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭਾਦੋ ਭਰਮੇ ਭੁਲਾਣੀਆ, ਦੂਜੇ ਲੱਗਾ ਹੇਤ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨ ਦੇਨੀ ਭੇਤ। ਛੱਡ ਖੜੋਤੇ ਖਿਨੇ ਮਾਹੇ, ਜਿਨ ਸੋ ਲੱਗਾ ਹੇਤ। ਹੱਥ ਮਰੋੜੇ ਤਨ ਕਪੇ ਸਿਉ ਅਸੇਤ। ਜਿਹਾ ਬੀਜੇ ਸੋ ਲੁਣੈ, ਕਰਮਾ ਸਿੰਧੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬਹੁਤ ਪ੍ਰਭ ਦੇਤ। ਸੇ ਬਾਦੋ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬਹੁਤ ਪ੍ਰਭ ਦੇਤ। ਸੇ ਬਾਦੋ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਥੋੜ੍ਹਾ ਚਾਨਣਾ ਪਾਈਏ। ਭਾਦੋਂ ਭਰਮ ਭੁਲਾਣੀਆ, ਦੂਜੇ ਲੱਗਾ ਹੇਤ। ਜਿਵੇਂ ਭਾਦਰੋਂ ਦੇ ਤਰਾਟਕੇ ਤੇ ਘੁੰਮੇ ਵਿੱਚ ਮਨੁੱਖ ਬਹੁਤ ਘਬਰਾਉਂਦਾ ਹੈ, ਤਿਵੇਂ ਜੀਵ ਇਸਤਰੀ ਦਾ ਪਿਆਰ ਪ੍ਰਭੂ ਪਤੀ ਤੋਂ ਬਿਨਾਂ ਕਿਸੇ ਹੋਰ ਨਾਲ ਲੱਗਦਾ ਹੈ। ਉਹ ਭਟਕਣਾ ਦੇ ਕਾਰਨ ਜੀਵਨ ਦੇ ਸਹੀ ਰਸਤੇ ਤੋਂ ਖੁੰਝ ਜਾਂਦੀ ਹੈ। ਲੱਖ ਸਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਉਹ ਭਾਵੇਂ ਲੱਖਾਂ ਹਾਰ ਸਿੰਗਾਰ ਕਰੇ, ਉਸ ਦੇ ਕਿਸੇ ਕੰਮ ਦੇ ਨਹੀਂ ਆਉਂਦੇ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕੈਸਨ ਪ੍ਰੇਤ। ਜਿਸ ਦਿਨ ਮਨੁੱਖ ਦਾ ਸਰੀਰ ਨਾਸ ਹੋ ਜਾਣਾ ਹੈ, ਜਦੋਂ ਮਨੁੱਖ ਮਰ ਜਾਵੇਗਾ, ਉਸ ਵੇਲੇ ਸਾਰੇ ਸਾਕ ਸੰਬੰਧੀ ਆਖਣਗੇ ਕਿ ਇਹ ਹੁਣ ਗੁਜ਼ਰ ਗਿਆ ਹੈ, ਲੋਥ ਅਪਵਿੱਤਰ ਪਈ ਹੈ, ਇਸ ਨੂੰ ਛੇਤੀ ਬਾਹਰ ਲੈ ਚੱਲੋ। ਪਕੜ ਚਲਾਇਨ ਦੂਤ ਜਮ, ਕਿਸੇ ਨ ਦੇਨੀ ਭੇਤ। ਜਮਦੂਤ ਜਿੰਦ ਨੂੰ ਫੜ ਕੇ ਅੱਗੇ ਲਾ ਲੈਂਦੇ ਹਨ, ਕਿਸੇ ਨੇ ਇਹ ਭੇਤ ਨਹੀਂ ਦੱਸਣੇ ਕਿ ਕਿੱਥੇ ਲੈ ਚੱਲੇ ਹਾਂ। ਛੱਡ ਖੜੋਤੇ ਖਿਨੇ ਮਾਹੇ, ਜਿਨ ਸੋ ਲੱਗਾ ਹੇਤ। ਜਿਨ੍ਹਾਂ ਸੰਬੰਧੀਆਂ ਨਾਲ ਸਾਰੀ ਉਮਰ ਬੜਾ ਪਿਆਰ ਬਣਿਆ ਰਹਿੰਦਾ ਏ, ਉਹ ਪਲ ਵਿੱਚ ਹੀ ਸਾਥ ਛੱਡ ਬੈਠਦੇ ਹਨ। ਹੱਥ ਮਰੋੜੇ ਤਨ ਕੰਪੇ ਸਿਆਹ ਹੋਵਾ ਸੇਤ। ਜਦੋਂ ਮੌਤ ਆਉਂਦੀ ਹੈ, ਜਮ ਆ ਕੇ ਹੱਥਾਂ ਤੋਂ ਫੜ ਕੇ ਫੜਦੇ ਹਨ, ਹੱਥ ਮਰੋੜਦੇ ਹਨ, ਤਾਂ ਬੰਦਾ ਬੜਾ ਘਬਰਾ ਜਾਂਦਾ ਹੈ। ਕਾਲੇ ਤੋਂ ਸਿਆਹ, ਸਿਆਹ ਹੋਵਾ ਸੇਤ, ਚਿੱਟਾ ਹੋ ਜਾਂਦਾ ਹੈ, ਜੋ ਆਪਾਂ ਕਹਿੰਦੇ ਹਾਂ ਵੀ ਬੜਾ ਰੰਗ ਕਢਾਇਆ। ਮੌਤ ਆਈ ਵੇਖ ਕੇ ਮਨੁੱਖ ਬੜਾ ਪਛਤਾਉਂਦਾ ਹੈ। ਉਹਦਾ ਸਰੀਰ ਔਖਾ ਹੁੰਦਾ ਹੈ, ਉਹ ਕਾਲੇ ਤੋਂ ਚਿੱਟਾ ਪੈ ਜਾਂਦਾ ਹੈ। ਘਬਰਾਹਟ ਨਾਲ ਇਹ ਰੰਗ, ਇੱਕ ਰੰਗ ਆਉਂਦਾ, ਇੱਕ ਜਾਂਦਾ ਹੈ। ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਇਹ ਸਰੀਰ ਮਨੁੱਖ ਦੇ ਕੀਤੇ ਕਰਮਾਂ ਦਾ ਖੇਤ, ਜੋ ਕੁਝ ਮਨੁੱਖ ਇਸ ਵਿੱਚ ਬੀਜਦਾ ਹੈ, ਉਹੀ ਫਸਲ ਵੱਢਦਾ ਹੈ। ਜਿਹੇ ਕਰਮ ਕਰਦਾ ਹੈ, ਤਿਹਾ ਫਲ ਖਾਂਦਾ ਹੈ। ਜਿਵੇਂ ਹੁਣ ਲੋਕਾਂ ਨੇ ਕਿਤੇ ਬਾਜਰਾ ਬੀਜਿਆ ਹੋਇਆ ਹੈ, ਕਿਸੇ ਨੇ ਗੁਆਰਾ ਬੀਜਿਆ ਹੋਇਆ ਹੈ, ਕਿਸੇ ਨੇ ਹੋਰ ਫਸਲ ਬੀਜੀ ਹੋਈ ਹੈ। ਉਸ ਤੋਂ ਅੱਗੇ ਫਿਰ ਫਸਲ ਕਣਕ ਦੀ ਆ ਜਾਂਦੀ, ਕਣਕ ਬੀਜਣ ਦੀ ਦਸੰਬਰ ਮਹੀਨੇ ਵਿੱਚ। ਤਾਂ ਜਿਹੋ ਜਿਹਾ ਆਪਾਂ ਫਸਲ ਬੀਜਦੇ ਹਾਂ, ਬੀਜ ਪਾਉਂਦੇ ਹਾਂ, ਉਹੋ ਜਿਹੀ ਫਸਲ ਆਪਾਂ ਕੱਟਦੇ ਹਾਂ, ਚਾ ਲੈਂਦੇ ਹਾਂ। ਇਸੇ ਤਰ੍ਹਾਂ ਇਹ ਕਰਮਾਂ ਸੰਦੜਾ ਖੇਤ ਏ ਸਰੀਰ, ਜਿਹੋ ਜਿਹਾ ਕਰਮ ਕਰਾਂਗੇ, ਉਹੋ ਜਿਹਾ ਫਲ ਇਸ ਮਿਲਦਾ ਹੈ। ਨਾਨਕ ਪ੍ਰਭ ਸਰਣਾਗਤੀ, ਚਰਨ ਬਹੁਤ ਪ੍ਰਭ ਦੇਤ। ਨਾਨਕ ਗੁਰੂ ਦੀ ਕਿਰਪਾ ਨਾਲ ਉਹ ਪ੍ਰਭੂ ਦੀ ਸ਼ਰਨ ਵਿੱਚ ਆ ਜਾਂਦੇ ਹਨ। ਗੁਰੂ ਉਹਨਾਂ ਨੂੰ ਪ੍ਰਭੂ ਦੇ ਚਰਨ ਰੂਪ ਜਹਾਜ਼ ਵਿੱਚ ਚੜ੍ਹਾ ਦਿੰਦਾ ਹੈ। ਸੇ ਬਾਦੋ ਨਰਕ ਨਾ ਪਾਈਏ, ਗੁਰ ਰੱਖਣ ਵਾਲਾ ਹੇਤ। ਜਿਨ੍ਹਾਂ ਦਾ ਰਾਖਾ ਹੇ ਪ੍ਰਭੂ ਗੁਰੂ ਬਣਦਾ ਹੈ, ਉਹ ਨਰਕ ਵਿੱਚ ਨਹੀਂ ਪਾਏ ਜਾਂਦੇ। ਉਹਨਾਂ ਦਾ ਆਵਾਗਮਨ ਚੱਕਰ ਮਿਟ ਜਾਂਦਾ ਹੈ। ਇਸ ਵਾਸਤੇ ਪਿਆਰਿਓ, ਹਮੇਸ਼ਾ ਹਮੇਸ਼ਾ ਹੀ ਵਾਹਿਗੁਰੂ ਦੇ ਓਟ ਆਸਰਾ ਲੈਣਾ ਹੈ, ਗੁਰੂ ਦੇ ਚਰਨ ਫੜ ਕੇ ਨਾਮ ਜਪਣਾ ਹੈ, ਚਰਨ ਕਮਲਾਂ ਦਾ ਆਸਰਾ ਲੈਣਾ ਹੈ, ਓਟ ਤੱਕਣੀ ਹੈ, ਨਾਮ ਜਪਣਾ, ਸੇਵਾ ਕਰਨੀ ਹੈ। ਨਾਨਕ ਪ੍ਰਭ ਸਰਣਾਗਤੀ, ਚਰਣੀ ਬਹੁਤ ਪ੍ਰਭ ਦੇਤ। ਸੇ ਬਾਦੋ ਨਰਕ ਨਾ ਪਾਈਏ, ਗੁਰ ਰੱਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਨ੍ਹਾਂ ਸਾਧ ਸੰਗਤਾਂ ਨੇ ਬੜੇ ਪ੍ਰੇਮ ਨਾਲ ਬਾਣੀ ਪੜ੍ਹੀ ਸੁਣੀ ਹੈ, ਵਾਹਿਗੁਰੂ ਕਿਰਪਾ ਕਰੇ, ਹਰ ਮੈਦਾਨੇ ਫਤਿਹ, ਕਾਰੋਬਾਰ ਚ ਵਾਧੇ, ਕਮਾਈਆਂ ਚ ਬਰਕਤਾਂ, ਗੁਰਸਿੱਖੀ ਚ ਰੱਖੇ, ਵਾਹਿਗੁਰੂ ਨਾਮ ਬਾਣੀ ਦੇ ਨਾਲ ਜੋੜ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।